ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬੇ ਅਕਾਲੀ ਦਲ ਵਾਰਸ ਪੰਜਾਬ ਦੀ ਟੀਮ ਜੋ ਕਿ ਅੱਜ ਡੀਜ਼ਲ ਦੀ ਸੇਵਾ ਕੀਤੀ ਗਈ ਕਿ ਟਰੈਕਟਰਾਂ ਦੀ ਵੀ ਸੇਵਾ ਚੱਲ ਰਹੀ ਹੈ। ਆਪਣੀ ਪੁੱਤਾਂ ਵਾਂਗੂ ਪਾਲੀ ਫਸਲ ਇਸ ਟਾਈਮ ਜਿਹੜੀ ਆਪਦੇ ਹੱਥੀਂ ਵਾਹੁੰਦੇ ਨੇ ਤੇ ਵੇਖ ਕੇ ਬਹੁਤ ਦੁੱਖ ਹੁੰਦਾ। ਪਰ ਉਹ ਚਲੋ ਸੇਵਾ ਜਿਹੜੀਆਂ ਚੱਲਦੀਆਂ ਚੱਲੀ ਜਾਣਗੀਆਂ, ਪਰ ਆਹ ਜਿਹੜੀਆਂ ਹੋਣ ਆਪਦੇ ਜਿਹੜੀਆਂ ਪਾਲੀਆਂ ਫਸਲਾਂ ਜਿਹੜੀਆਂ ਹੜ੍ਹ ਪੀੜਤ ਪਾਣੀ ਨਾਲ ਖਤਮ ਹੋ ਗਈਆਂ, ਇਸ ਟਾਈਮ ਆਪਦੇ ਹੱਥੀਂ ਵਾਹੁੰਦੇ ਪਏ ਆ ਤੇ ਵੀਰਾਂ ਦਾ ਰੋਣ ਨਿਕਲਦਾ ਪਿਆ ਵੇਖ ਕੇ ਕਿ ਇਹ ਚੀਜ਼ ਕੀ ਹੁੰਦੀ। ਤੇ ਆਹ ਟਰੈਕਟਰ ਜਿਹੜੀ ਆ ਸੇਵਾ ਚੱਲਣ ਡਈਆਂ ਨੇ ਤੇ ਅਸੀਂ ਤਾਂ ਸੇਵਾ ਤਾਂ ਚਲੋ ਮਹਾਰਾਜ ਕਿਰਪਾ ਨਾਲ ਜੋ ਤੁਹਾਡੀ ਆਉਂਦੀ ਅਸੀਂ ਗਾਂਹ ਦਿੱਤੀ ਉਹਨੇ ਤੇ ਉਹ ਸੇਵਾ ਚੱਲੀ ਜਾਊਗੀ, ਪਰ ਦੁੱਖ ਹੁੰਦਾ ਯਾਰ ਆਹ ਚੀਜ਼ਾਂ ਵੇਖ ਕੇ। ਪਲੇ ਝੋਨੇ ਇਸ ਟਾਈਮ ਵਾਹੁੰਦੇ ਪਏ ਆਪਦੇ ਹੱਥੀਂ ਤੇ ਰੱਬ ਇਹਨਾਂ ਨੂੰ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ ਵਿੱਚ ਰੱਖੇ। ਤੇ ਆਪਾਂ ਵੀਰ ਨਾਲ ਵੀ ਗੱਲ ਕਰਾਉਣੇ ਆ ਕਿ ਜਿਹੜੇ ਵੀਰ ਦੀ ਫਸਲ ਡੁੱਬ ਚੁੱਕੀ ਆ ਇਸ ਟਾਈਮ, ਉਹ ਤੁਹਾਨੂੰ ਦੱਸਣਗੇ ਕੀ ਆ ਜੀ। ਵੀਰੇ, ਜਿਹੜੀ ਆ ਫਸਲ ਵਾਹ ਕੇ ਹੁਣ ਤੁਹਾਨੂੰ ਕੀ ਲੱਗਣ ਦਿਆ, ਕਿਵੇਂ ਕੀ ਪੁੱਤਾਂ ਵਾਂਗੂ ਪਾਲੀ ਫਸਲ ਜਿਹੜੀ ਤੁਹਾਡੀ ਆ ਇਸ ਟਾਈਮ?
ਫਸਲ ਵਾਹ ਕੇ ਤੇ ਵੇਖੋ ਜੀ, ਸਾਰਾ ਖਰਚਾ ਉੱਤੇ ਕੀਤਾ, ਹੁਣ ਵ- ਵੱਢਣ ਦਾ ਸਮਾਂ ਆਇਆ ਤੇ ਸਾਰੀ ਬਰਬਾਦ ਹੋ ਗਈ।
ਹਾਂ ਹਾਂ ਹਾਂ
ਹੁਣ ਜੀਤ ਨਹੀਂ ਕਰਦਾ, ਪਰ ਕਰੀਏ ਕੀ, ਮਾਰੀ ਦਾ ਕੋਈ ਹੱਲ ਹੀ ਨਹੀਂ ਹੈਗਾ ਹੁਣ।
ਹਾਂ ਹਾਂ
ਹੁਣ ਤਾਂ ਮਾਰੀ ਦੀਆਂ ਵਾਹੁਣੀ ਪਈ ਤੇ ਵਾਹੁਣੀ ਹੁਣ ਵਾਹ ਕੇ ਤੇ ਆ ਵੇਖੋ ਹਾਲ ਵੇ ਕੀ ਬਣਿਆ ਪਿਆ ਸਾਰੀ ਫਸਲ ਦਾ। ਬਹੁਤ ਨੁਕਸਾਨ ਹੋਇਆ ਜੀ ਐਤਕੀ।
ਇੰਨੀ ਮਿਹਨਤ ਕਰਕੇ ਸਾਰਾ ਫਿਰ ਮਿੱਟੀ ਆ।
ਮਿਹਨਤ ਵੇਖੋ, ਸਾਰਾ ਕੰਮ ਹੋਇਆ ਪਿਆ ਹੈਂਡਲ, ਬਸ ਹੁਣ ਵੱਢਣਾ ਸੀ ਝੋਨਾ ਤੇ ਉੱਤੋਂ ਪਾਣੀ ਆ ਗਿਆ, ਪੱਕੀ ਫਸਲ ਤੇ ਪਾਣੀ ਆਇਆ।
ਹਾਂ ਹਾਂ
ਅੱਗੇ ਚਲੋ ਕੱਚੀ ਫਸਲ ਤੇ ਆ ਜਾਂਦਾ ਤੇ ਫਿਰ ਬੰਦਾ ਬੀਜ ਲੈਂਦਾ, ਐਤਕੀ ਪੱਕੀ ਫਸਲ ਤੇ ਪਾਣੀ ਆ ਗਿਆ, ਖਤਮ ਹੋ ਗਿਆ ਸਾਰਾ।
ਬਰਬਾਦ ਹੋ ਗਈਆਂ ਸਾਰੀਆਂ ਹੀ।
ਵੇਖੋ ਸਾਰਾ ਏਰੀਆ ਕੋਈ ਨਹੀਂ, ਉਹ ਵੇਖਣ ਨੂੰ ਲੱਗਦਾ ਪਿਆ ਹਰਿਆ ਖੜਾ, ਹੁਣੇ ਉਹਦੇ 'ਚ ਤਵੀਆਂ ਵਾੜਦੀਆਂ, ਕੁਝ ਵੀ ਨਹੀਂ ਗਾਂਦੇ 'ਚ।
ਹਾਂ ਹਾਂ
ਵੇਖਣ ਨੂੰ ਦੂਰੋਂ ਲੱਗਦਾ ਜਿਵੇਂ ਹਰਿਆ ਉਹਦੇ ਝੋਨਾ ਹੈਗਾ, ਪਰ ਹੈਗਾ ਕੱਖ ਨਹੀਂ ਗਾ ਉਹ 'ਚ, ਕਾਲੀ ਹੋਈ ਪਈ ਮੁੰਜਰ ਸਾਰੀ।
ਹਾਂ ਹਾਂ ਸਹੀ ਗੱਲ ਹੈ,
ਉਹ ਵੀ ਸਾਰਾ ਵਾਹ ਦੇਣਾ ਹੁਣੇ, ਸਾਰਾ ਇੱਥੋਂ ਲੱਗ ਪਿਆ ਵਾਹੁਣਾ ਪਿਆ ਮਾਰੀ ਦਾ, ਹੋਰ ਹੱਲ ਹੀ ਨਹੀਂ ਹੈਗਾ ਆਪਣੇ ਕੋਲ। ਇੱਕ ਦੂਜੇ ਨੰਬਰ ਤੇ ਸਰਕਾਰਾਂ ਦੀਆਂ ਨੂੰ ਆ ਕੇ ਅੱਗ ਨਾ ਲਾਓ ਤੇ ਜਾਵੇ ਕਿੱਥੇ ਜ਼ਿਮੀਂਦਾਰ।
ਸਹੀ ਗੱਲ। ਪੰਤਾਲੀ ਤੁਹਾਡੀ ਕਿੰਨੇ ਕਿੱਲੇ ਫਸਲ ਜਿਹੜੀ ਇਸ ਟਾਈਮ ਇਹਦੇ ਵਿੱਚ ਆ ਚੁੱਕੀ ਹੈ?
ਪੰਜਾਹ ਕਿੱਲੇ ਥਾਂ ਜੀ, ਹਾਂਜੀ, ਬਰਬਾਦ ਹੋ ਗਿਆ।
ਪੰਜਾਹ ਕਿੱਲੇ ਥਾਂ ਤੁਹਾਡਾ ਬਰਬਾਦ ਹੋ ਗਿਆ ਪਾਣੀ ਨਾਲ। ਚਲੋ ਵੀਰ ਜੀ ਵੇਖ ਲਿਆ ਤੁਸੀਂ, ਸੋਹਣੀ ਲਿਆਉਣਾ ਕਿ ਪੰਜਾਹ ਕਿੱਲੇ ਫਸਲ ਜਿਹੜੀ ਇਹ ਵੀਰ ਦੀ ਬਰਬਾਦ ਹੋ ਗਈ ਇਹਦੇ ਵਿੱਚ, ਤੇ ਆਪਦੇ ਹੱਥੀਂ ਹੁਣ ਇਸ ਟਾਈਮ ਪੁੱਤਾਂ ਵਾਂਗੂ ਪਾਲੀ ਫਸਲ ਆਪਦੇ ਹੱਥੀਂ ਵਾਹੁੰਦੇ ਪਏ ਆ ਤੇ ਵਿਚਾਰੇ ਕੱਲਾ ਰੋਣ ਹੀ ਨਹੀਂ ਨਿਕਲਦਾ ਪਿਆ, ਬਾਕੀ ਸਭ ਵਿਚਾਰੇ ਆਪਦਾ ਦਿਲੋਂ ਇਹਨਾਂ ਦੇ ਦਿਲਾਂ ਦੇ ਵਿੱਚ ਵੜ ਕੇ ਵੇਖੇ ਕੀ ਇਹਨਾਂ ਦੇ ਬੀਤਣ ਦੀ ਆ, ਕਿਵੇਂ ਚੱਲਣ ਦਿਆ, ਕਿਵੇਂ ਇਹ ਫਸਲਾਂ ਜਿਹੜੀਆਂ ਪੱਕ ਗਈਆਂ ਸੀ ਇਸ ਟਾਈਮ ਵਾਹੁੰਦੇ ਨੇ।
ਵਾਹੁਣ ਨੂੰ ਮਜਬੂਰ ਹੋ ਗਏ ਜੀ।
ਤੇ ਮੇਰਾ ਵੀਰ ਸਾਥ ਦਿਓ ਜਿੰਨਾ ਵੀ ਤੁਹਾਡਾ ਸਾਥ ਦਿੱਤਾ ਜਾਂਦਾ, ਸਾਡੇ ਨਾਲ ਵੀ ਖਲੋਵੋ ਅਕਾਲੀ ਦਲ ਵਾਰਸ ਪੰਜਾਬ ਦੀ ਟੀਮ ਨਾਲ, ਤੇ ਇਹਨਾਂ ਵੀਰਾਂ ਦੇ ਜੋ ਵੀ ਤੁਸੀਂ ਸੇਵਾ ਕਰੋਗੇ ਇਹਨਾਂ ਵੀਰਾਂ ਤੱਕ ਅਸੀਂ ਪਹੁੰਚਾਵਾਂਗੇ ਅੱਗੇ, ਪਰ ਇਹਨਾਂ ਦੀਆਂ ਫਸਲਾਂ ਬਚਾਉਣ ਤੱਕ ਅਸੀਂ ਇਹਨਾਂ ਦੇ ਨਾਲ ਖੜੇ ਰਵਾਂਗੇ। ਜਿੱਥੋਂ ਤੱਕ ਇਹਨਾਂ ਦੀਆਂ ਫਸਲਾਂ ਗਾਂਹ ਤੱਕ ਉੱਗ ਨਹੀਂ ਜਾਂਦੀਆਂ, ਓਨਾ ਚਿਰ ਇਹਨਾਂ ਨਾਲ ਅਸੀਂ ਖੜੇ ਰਵਾਂਗੇ, ਸਾਥ ਦੇਵਾਂਗੇ ਜਿੰਨਾ ਦਿੱਤਾ ਗਿਆ। ਤੇ ਕਿਉਂਕਿ ਇਹ ਪਰਿਵਾਰ ਇਸ ਟਾਈਮ ਬਹੁਤ ਹਾਲਾਤ ਮਾੜੇ ਨੇ ਇਹਨਾਂ ਦੇ ਵਿਚਾਰਿਆਂ ਦੇ, ਫਸਲਾਂ ਜਿਹੜੀਆਂ ਬਰਬਾਦ ਹੋ ਗਈਆਂ ਔਰ ਇਹਨਾਂ ਫਸਲਾਂ ਦੇ ਸਿਰ ਤੇ।